ਅਮਰੀਕਾ ਦੇ ਵੱਡੇ, ਆਪਾਂ ਕਹਿ ਲਈਏ ਕਿ ਅਦਾਰੇ ਵਾਸ਼ਿੰਗਟਨ ਪੋਸਟ, ਉਹਨਾਂ ਦੇ ਵੱਲੋਂ ਪਿਛਲੇ ਦਿਨੀ ਇੱਕ ਵੱਡਾ ਖੁਲਾਸਾ ਜਿਹੜਾ ਹੈ ਕੀਤਾ ਗਿਆ। ਉਹ ਕਹਿੰਦੇ ਕਿ LIC, ਜਿਹੜੀ ਕਿ ਸਰਕਾਰ ਦੇ ਅੰਡਰ ਆਉਂਦੀ ਹੈਗੀ ਹੈ, ਕਿ ਉਸ ਦਾ 33 ਬਿਲੀਅਨ ਜਿਹੜਾ ਹੈਗਾ ਸਰਕਾਰੀ ਪੈਸਾ, ਉਹ ਬਕਾਇਦਾ ਅਡਾਨੀ ਹੋਣਾ ਦੀਆਂ ਕੰਪਨੀਆਂ ਦੇ ਵਿੱਚ ਇਨਵੈਸਟ ਕਰਵਾਇਆ ਗਿਆ।
ਹਾਂਜੀ, ਵਾਸ਼ਿੰਗਟਨ ਪੋਸਟ ਨੇ ਇਸੇ ਤਰ੍ਹਾਂ ਕਿਹਾ ਵੀ ਹਿੰਡਨਬਰਗ ਰਿਪੋਰਟ ਆਉਣ ਤੋਂ ਬਾਅਦ ਅਡਾਨੀ ਗਰੁੱਪ ਦੇ ਸ਼ੇਅਰ ਆ ਬਹੁਤ ਥੱਲੇ ਡਿੱਗ ਗਏ। ਉਹਨਾਂ ਦੀ ਜਿਹੜੀ ਕ੍ਰੈਡੀਬਿਲਟੀ ਆ ਬਹੁਤ ਬਹੁਤ ਜਿਹੜੀ ਡੈਂਟਡ ਹੋ ਗਈ ਸੀ। ਇਸ ਕਰਕੇ ਉਹਨਾਂ ਨੂੰ ਇੰਟਰਨੈਸ਼ਨਲ ਬੈਂਕਾਂ ਤੋਂ ਕਰਜ਼ੇ ਮਿਲਣੇ ਬੰਦ ਹੋ ਗਏ ਸੀ। ਉਹਨਾਂ ਦੀ ਆਰਥਿਕ ਡਾਵਾਂ ਡੋਲਤਾ ਨੂੰ ਇਨਡਾਇਰੈਕਟਲੀ ਜਿਹੜਾ ਹੈਗਾ ਉਹ ਰੱਖਣ ਲਈ, ਤਾਂ ਕਿ ਉਹ ਮੁੜ ਤੋਂ ਪੈਰਾਂ ਸਿਰ ਖੜੇ ਹੋ ਜਾਣ, ਭਾਰਤ ਸਰਕਾਰ ਦੇ ਹੁਕਮਾਂ ਤੇ LIC, ਜਿਹੜੀ Life Insurance Corporation of India ਹੈਗੀ ਆ, ਜਿਹਦੇ ਵਿੱਚ ਜਿਹੜਾ ਹੈਗਾ ਬਹੁਤ ਸਾਰੇ ਲੋਕ ਆਪਣੀ ਇੰਸ਼ੋਰੈਂਸ ਕਰਾ ਕੇ ਤੇ ਉੱਥੇ ਪੈਸਾ ਇਨਵੈਸਟ ਕਰਦੇ ਆ, ਉਹਨਾਂ ਦਾ ਟੈਕਸ ਪੇਅਰਸ ਦੀ ਮਨੀ, ਆਮ ਸਿਟੀਜ਼ਨਸ ਦਾ 33 ਬਿਲੀਅਨ ਡਾਲਰ, ਸੋ 33,000 ਕਰੋੜ ਰੁਪਈਆ ਉਹ ਅਡਾਨੀ ਦੀਆਂ ਕੰਪਨੀਆਂ ਵਿੱਚ ਇੰਜੈਕਟ ਕੀਤਾ ਗਿਆ।
ਦੂਜੇ ਬੰਨੇ ਗੱਲਬਾਤ ਕਰ ਲੈਂਦੇ ਹਾਂ, ਅਮਰੀਕਾ ਦੇ ਵੱਡੇ, ਆਪਾਂ ਕਹਿ ਲਈਏ ਕਿ ਅਦਾਰੇ ਵਾਸ਼ਿੰਗਟਨ ਪੋਸਟ, ਉਹਨਾਂ ਦੇ ਵੱਲੋਂ ਪਿਛਲੇ ਦਿਨੀ ਇੱਕ ਵੱਡਾ ਖੁਲਾਸਾ ਜਿਹੜਾ ਹੈ ਕੀਤਾ ਗਿਆ। ਉਹ ਕਹਿੰਦੇ ਕਿ LIC, ਜਿਹੜੀ ਕਿ ਸਰਕਾਰ ਦੇ ਅੰਡਰ ਆਉਂਦੀ ਹੈਗੀ ਹੈ, ਕਿ ਉਸ ਦਾ 33 ਬਿਲੀਅਨ ਜਿਹੜਾ ਹੈਗਾ ਸਰਕਾਰੀ ਪੈਸਾ, ਉਹ ਬਕਾਇਦਾ ਅਡਾਨੀ ਹੋਣਾ ਦੀਆਂ ਕੰਪਨੀਆਂ ਦੇ ਵਿੱਚ ਇਨਵੈਸਟ ਕਰਵਾਇਆ ਗਿਆ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ? ਕੁਝ ਐਕਸਪਰਟਸ ਦੀ ਜੇ ਅਸੀਂ ਜਿਹੜੇ ਮਾਹਿਰ ਹੈਗੇ ਨੇ, ਉਹ ਦੱਸਦੇ ਨੇ ਕਿ ਜਦੋਂ ਹਿੰਡਨਬਰਗ ਦੀ ਜਿਹੜੀ ਰਿਪੋਰਟ ਆਉਂਦੀ ਹੈ ਤੇ ਉਦੋਂ ਕਾਫੀ ਜ਼ਿਆਦਾ ਡਾਵਾਂ ਡੋਲ ਇਹ ਕੰਪਨੀਆਂ ਹੋ ਜਾਂਦੀਆਂ ਨੇ ਤੇ ਫਿਰ ਜਿਹੜਾ ਹੈ ਇੰਜੈਕਟ ਇੱਧਰਲੇ ਬੰਨਿਓ ਜਿਹੜਾ ਹੁੰਦਾ ਹੈਗਾ ਹੈ। ਕੀ ਕੁਝ ਇਸ ਦੇ ਵਿੱਚ ਚੱਲ ਰਿਹਾ ਹੈਗਾ? ਦੂਜੇ ਬੰਨੇ ਸਰਕਾਰ ਨੇ ਬਕਾਇਦਾ, ਜਿੱਦਾਂ ਹੁੰਦਾ ਹੀ ਹੈ ਕਿ ਡਿਨਾਇਲ ਤੇ ਦਿੱਤਾ ਹੈਗਾ। ਕਿਵੇਂ ਦੇਖਦੇ ਹੋ ਇਸ ਨੂੰ?
ਹਾਂਜੀ, ਵਾਸ਼ਿੰਗਟਨ ਪੋਸਟ ਨੇ ਇਸੇ ਤਰ੍ਹਾਂ ਕਿਹਾ ਵੀ ਹਿੰਡਨਬਰਗ ਰਿਪੋਰਟ ਆਉਣ ਤੋਂ ਬਾਅਦ ਅਡਾਨੀ ਗਰੁੱਪ ਦੇ ਸ਼ੇਅਰ ਆ ਬਹੁਤ ਥੱਲੇ ਡਿੱਗ ਗਏ। ਉਹਨਾਂ ਦੀ ਜਿਹੜੀ ਕ੍ਰੈਡੀਬਿਲਟੀ ਆ ਬਹੁਤ ਬਹੁਤ ਜਿਹੜੀ ਡੈਂਟਡ ਹੋ ਗਈ ਸੀ। ਇਸ ਕਰਕੇ ਉਹਨਾਂ ਨੂੰ ਇੰਟਰਨੈਸ਼ਨਲ ਬੈਂਕਾਂ ਤੋਂ ਕਰਜ਼ੇ ਮਿਲਣੇ ਬੰਦ ਹੋ ਗਏ ਸੀ। ਉਹਨਾਂ ਦੀ ਆਰਥਿਕ ਡਾਵਾਂ ਡੋਲਤਾ ਨੂੰ ਇਨਡਾਇਰੈਕਟਲੀ ਜਿਹੜਾ ਹੈਗਾ ਉਹ ਰੱਖਣ ਲਈ, ਤਾਂ ਕਿ ਉਹ ਮੁੜ ਤੋਂ ਪੈਰਾਂ ਸਿਰ ਖੜੇ ਹੋ ਜਾਣ, ਭਾਰਤ ਸਰਕਾਰ ਦੇ ਹੁਕਮਾਂ ਤੇ LIC, ਜਿਹੜੀ Life Insurance Corporation of India ਹੈਗੀ ਆ, ਜਿਹਦੇ ਵਿੱਚ ਜਿਹੜਾ ਹੈਗਾ ਬਹੁਤ ਸਾਰੇ ਲੋਕ ਆਪਣੀ ਇੰਸ਼ੋਰੈਂਸ ਕਰਾ ਕੇ ਤੇ ਉੱਥੇ ਪੈਸਾ ਇਨਵੈਸਟ ਕਰਦੇ ਆ, ਉਹਨਾਂ ਦਾ ਟੈਕਸ ਪੇਅਰਸ ਦੀ ਮਨੀ, ਆਮ ਸਿਟੀਜ਼ਨਸ ਦਾ 33 ਬਿਲੀਅਨ ਡਾਲਰ, ਸੋ 33,000 ਕਰੋੜ ਰੁਪਈਆ ਉਹ ਅਡਾਨੀ ਦੀਆਂ ਕੰਪਨੀਆਂ ਵਿੱਚ ਇੰਜੈਕਟ ਕੀਤਾ ਗਿਆ ਤਾਂ ਕਿ ਉਹ ਆਰਥਿਕ ਤੌਰ ਤੇ ਪੈਰਾਂ ਸਿਰ ਹੋ ਜੇ, ਉਹਦੇ ਰਿਜ਼ਲਟ ਆ ਜਿਹੜੇ ਵਧੀਆ ਆਉਣ ਤੇ ਮੁੜ ਕੇ ਮਾਰਕੀਟ ਵਿੱਚ ਖੜੀ ਹੋ ਕੇ ਉਹ ਕਰਜ਼ੇ ਲੈਣ ਜੋਗੀ ਹੋ ਜਾਵੇ। ਸੋ ਇਹ ਆਇਆ ਹੈਗਾ ਵੀ ਹਿੰਡਨਬਰਗ ਰਿਪੋਰਟ ਨੇ ਉਹਨੂੰ ਡੈਂਟ ਕੀਤਾ। ਸੋ ਸਰਕਾਰ ਨੇ ਹਿੰਡਨਬਰਗ ਰਿਪੋਰਟ ਦੇ ਫਾਲ ਆਊਟ ਨੂੰ ਜਿਹੜਾ ਹੈਗਾ ਉਹ ਟੈਕਲ ਕਰਨ ਲਈ ਜਿਹੜਾ ਹੈਗਾ LIC ਦਾ 33 ਬਿਲੀਅਨ ਡਾਲਰ ਅੱਜ ਇੰਜੈਕਟ ਕਰਿਆ। ਪਰ ਭਾਰਤ ਸਰਕਾਰ ਵੱਲੋਂ ਇਹਦਾ ਵਿਰੋਧ ਕੀਤਾ ਗਿਆ ਵੀ ਅਸੀਂ ਕੋਈ ਵੀ ਇਸ ਤਰ੍ਹਾਂ ਦਾ ਫੈਸਲਾ ਜਿਹੜਾ ਨਹੀਂ ਲਿਆ ਜਾਂ ਨਹੀਂ ਹੋਇਆ। ਪਰ ਇਹ ਹੈਗਾ ਵੀ ਹਰੇਕ ਵਾਰੀ ਉਹ ਭਾਰਤ ਸਰਕਾਰ ਆ ਜਿਹੜਾ ਡਿਨਾਈ ਕਰਦੀ ਹੈ। ਜੇ ਵਾਸ਼ਿੰਗਟਨ ਪੋਸਟ ਵਰਗਾ ਐਡਾ ਵੱਡਾ ਅਖਬਾਰ ਕੋਈ ਸਟੋਰੀ ਛਾਪਦਾ, ਉਹ ਬਹੁਤ ਵੱਡੀ ਤੇ ਗੰਭੀਰ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਜਿਹੜਾ ਛਾਪਦਾ ਹੈਗਾ, ਉਹ ਹਵਾ ਵਿੱਚ ਗੱਲਾਂ ਨਹੀਂ ਕਰਦੇ। It means ਕਿਤੇ ਨਾ ਕਿਤੇ ਉਹਨਾਂ ਕੋਲ ਕੁਝ ਸਬੂਤ ਹੋਣਗੇ ਜਿਨ੍ਹਾਂ ਦੇ ਆਧਾਰ ਤੇ ਵਾਸ਼ਿੰਗਟਨ ਪੋਸਟ ਨੇ ਇਹ ਖਬਰ ਲਾਈ ਹੈ। ਸੋ ਇਹਦੇ ਨਾਲ ਪਤਾ ਲੱਗਦਾ ਹੈਗਾ ਵੀ ਸਰਕਾਰਾਂ ਜਿਹੜੀਆਂ ਕਿਸਾਨਾਂ ਦਾ ਕਰਜ਼ਾ ਮਾਫ ਕਰਨ ਤੋਂ ਇਸ ਗੱਲੋਂ ਟਾਲਾ ਵੱਟ ਜਾਂਦੀਆਂ ਵੀ ਸਾਡੇ ਕੋਲ ਦੇਣ ਲਈ ਪੈਸੇ ਨਹੀਂ ਹੈ, ਉਹ 33 Billion dollar ਆ ਜਿਹੜੇ ਕਿਸ ਤਰ੍ਹਾਂ ਇੱਕ ਬੰਦੇ ਨੂੰ ਬਚਾਉਣ ਲਈ ਜਿਹੜਾ ਲੋਕਾਂ ਦਾ ਪੈਸਾ ਉਹ ਲੁਟਾ ਦਿੰਦੀਆਂ ਨੇ।
ਜੀ
ਸੋ ਕਿਸਾਨਾਂ ਲਈ ਉਹਨਾਂ ਕੋਲ ਕੋਈ ਪੈਸਾ ਨਹੀਂ ਹੈ, ਕਿਸਾਨਾਂ ਦੇ ਕਰਜ਼ੇ ਮਾਫ ਕਰਨੇ, ਇਹਨਾਂ ਲੋਕਾਂ ਦਾ,
ਕਰਜ਼ਾ ਮਾਫ ਨਹੀਂ ਹੋ ਸਕਦਾ, ਪਰ ਇਹਨਾਂ ਦੇ ਜਿਹੜੇ ਆਪਾਂ ਦੇਖਿਆ ਕਿ ਕਿਵੇਂ ਮਾਫ ਵੀ ਹੋ ਜਾਂਦੇ ਇਹਨਾਂ ਦੇ। ਜੀ,
ਇਹਨਾਂ ਦੇ ਮਾਫ ਵੀ ਬਹੁਤ ਹੋਏ ਆ, ਬਹੁਤ ਵੱਡੀ ਪੱਧਰ ਤੇ ਮਾਫ ਹੋਏ ਆ, ਤੇ ਹੁਣ ਉਹਨਾਂ ਨੂੰ ਬਚਾਉਣ ਲਈ ਸਰਕਾਰੀ ਪੈਸਾ ਇਹਨਾਂ ਦੀਆਂ ਕੰਪਨੀਆਂ ਵਿੱਚ ਇਨਵੈਸਟ ਕੀਤਾ ਗਿਆ।
ਜੀ ਬਿਲਕੁਲ ਜੀ। ਦੂਜੇ ਬੰਨੇ ਗੱਲਬਾਤ ਕਰ ਲੈਂਦੇ ਆ ਕਿ ਅਮਰੀਕਾ ਦੀ ਜਿਹੜੀ ਹੈ ਚਾਈਨਾ ਦੇ ਨਾਲ ਨੇੜਤਾ ਜਿਹੜੀ ਵਧ ਰਹੀ ਹੈਗੀ। ਡੋਨਲਡ ਟਰੰਪ ਜਿਹੜੇ ਨੇ ਸ਼ੀ ਜਿਨਪਿੰਗ ਦੇ ਨਾਲ ਪਿਛਲੇ ਦਿਨੀ ਮੁਲਾਕਾਤ ਹੋਈ ਤੇ ਟੈਰਿਫ ਨੂੰ ਲੈ ਕੇ ਵੀ ਟੈਰਿਫ ਜਿਹੜਾ ਅਮਰੀਕਾ ਦੇ ਵੱਲੋਂ ਘਟਾਇਆ ਗਿਆ। ਕਿਵੇਂ ਦੇਖਦੇ ਹੋ ਸਰਦਾਰ ਅਵਤਾਰ ਸਿੰਘ ਜੀ, ਕਿਸ ਤਰੀਕੇ ਦੀ ਜਿਹੜੀ ਨੀਤੀ ਹੈ ਡੋਨਲਡ ਟਰੰਪ ਦੀ ਰਹੀ ਹੈਗੀ ਆ? ਕਾਫੀ ਉੱਪਰ ਥੱਲੇ, ਕਦੀ ਵੱਧ ਲਾ ਦੇਣਾ, ਕਦੀ ਘਟਾ ਦੇਣਾ, ਮਤਲਬ ਉਹਨੂੰ ਐਜ਼ ਇੱਕ ਟੂਲ ਦੇ ਵਜੋਂ ਵੀ ਵਰਤਦੇ ਆਏ ਹੈਗੇ ਨੇ ਟੈਰਿਫ ਨੂੰ, ਕਿਵੇਂ ਦੇਖਦੇ ਹੋ?
ਹਾਂ, ਉਹ ਟੂਲ ਦੇ ਤੌਰ ਤੇ ਵਰਤਿਆ ਵੀ ਪਹਿਲਾਂ ਚਾਈਨਾ ਨੂੰ ਡੌਜ ਕਰੋ, ਜਿੰਨਾ ਕੁ ਡੌਜ ਹੋ ਕੇ ਥੱਲੇ ਡਿੱਗਦਾ ਉਹ ਤੋਂ ਬਾਅਦ ਫਿਰ ਸਮਝੌਤਾ ਕਰ ਲਓ। ਸੋ ਚਾਈਨਾ ਬਹੁਤ ਜ਼ਿਆਦਾ ਥੱਲੇ ਨਹੀਂ ਡਿੱਗਿਆ, ਕਿਉਂਕਿ ਹੁਣ ਜਿਹੜੀ ਆਹ ਟੈਕਨੀਕਲ ਨੋ how ਵਿੱਚ ਜਿਹੜੀਆਂ ਤਰੱਕੀ ਹੋ ਰਹੀ ਹੈ ਜਾਂ ਐਡਵਾਂਸ ਡਿਵੈਲਪਮੈਂਟਸ ਹੋ ਰਹੀਆਂ, ਉਹਦੇ ਵਿੱਚ ਜਿਹੜੀ ਚਿਪ ਇੰਡਸਟਰੀ ਹੈਗੀ ਆ ਉਹਦੇ ਲਈ ਜਿਹੜੇ ਰੇਅਰ ਅਰਥ ਮਟੀਰੀਅਲਸ ਆ ਉਹਦੇ ਬਹੁਤ ਸਾਰੇ ਜਿਹੜੇ ਹੋਲਡ ਆ ਚਾਈਨਾ ਕੋਲ ਵੀ ਨੇ। ਉਹ ਇੱਕ ਤਰ੍ਹਾਂ ਦੇ ਪੇਟੈਂਟ ਟਾਈਪ ਹੋਲਡ ਚਾਈਨਾ ਕੋਲ ਨੇ। ਚਿਪ ਦੀ ਬਹੁਤ ਜ਼ਰੂਰਤ ਹੈਗੀ ਆ। AI ਦੇ ਡਿਵੈਲਪ ਹੋਣ ਨਾਲ ਹੁਣ ਜਿਹੜੀਆਂ ਇਲੈਕਟ੍ਰੋਨਿਕ ਗੁੱਡਸ ਨੇ ਉਹਨਾਂ ਵਿੱਚ ਬਹੁਤ ਵੱਡੀ ਪੱਧਰ ਤੇ ਜਿਹੜੀਆਂ ਚਿਪਸ ਨੇ ਉਹ ਜਿਹੜੀਆਂ ਕਿ ਵਰਤੋਂ ਵਿੱਚ ਆਉਣੀਆਂ ਨੇ, ਉਹ ਚਾਈਨਾ ਔਰ ਅਮਰੀਕਾ ਦੀ ਸਾਂਝੀ ਕੋਲੈਬੋਰੇਸ਼ਨ ਨਾਲ ਹੀ ਇਸ ਜਿਹੜੀ ਹੈਗੀ ਆ ਸਮੱਸਿਆ ਤੇ ਪਾਰ ਪਾਇਆ ਜਾ ਸਕਦਾ। ਜੇ ਇਹ ਦੋਵੇਂ ਵੱਡੇ ਮੁਲਕ ਇੱਕ ਦੂਜੇ ਨਾਲ ਲੜਾਈ ਕਰਨਗੇ ਤਾਂ ਜਿਹੜਾ ਹੈਗਾ ਉਹ ਘਾਟਾ ਕੰਪਨੀਆਂ ਨੂੰ ਪਵੇਗਾ ਤੇ ਇਕਨੋਮੀਜ਼ ਨੂੰ, ਗਲੋਬਲ ਇਕਨੋਮੀਜ਼ ਨੂੰ ਪਵੇਗਾ। ਤੋ ਜੇ ਡੋਨਲਡ ਟਰੰਪ ਇਹ ਗੱਲ ਸਮਝ ਗਏ ਆ ਵੀ ਚਾਈਨਾ ਨਾਲ ਸਾਨੂੰ ਚੰਗੇ ਰਿਲੇਸ਼ਨ ਰੱਖਣੇ ਚਾਹੀਦੇ ਆ, ਸੋ ਉਹ ਮੇਰਾ ਖਿਆਲ ਹਾਲ ਦੀ ਘੜੀ ਇਹ ਸਟੈਪ ਨੇ, ਪਰ ਉਹ ਅਨਪ੍ਰੈਡਿਕਟੇਬਲ ਆ ਨਾ ਡੋਨਲਡ ਟਰੰਪ, ਪਤਾ ਨਹੀਂ ਕੱਲ੍ਹ ਨੂੰ ਵਾਸ਼ਿੰਗਟਨ ਵਿੱਚ ਜਾ ਕੇ ਕੋਈ ਹੋਰ ਪਾਬੰਦੀ ਲਾ ਦੇਣ।
ਜੀ ਜੀ ਜੀ
ਅੱਜ ਦੀ ਖਬਰ ਅਸੀਂ ਇਹ ਦੱਸ ਰਹੇ ਹਾਂ ਵੀ ਦੋਹਾਂ ਦੀ ਮੁਲਾਕਾਤ ਹੋਈ ਹੈਗੀ ਆ, ਪਰ ਕੱਲ੍ਹ ਨੂੰ ਕੀ ਹੁੰਦਾ ਇਹਦੇ ਬਾਰੇ ਪ੍ਰੈਡਿਕਟ ਕਰਨਾ ਬਹੁਤ ਔਖਾ ਹੈ।
ਜੀ ਬਿਲਕੁਲ ਜੀ। ਦੂਜੇ ਬੰਨੇ ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ ਜਿੱਥੇ ਗਾਜ਼ਾ ਦੇ ਵਿੱਚ ਇੱਕ ਤਰੀਕੇ ਦੀ ਜੰਗਬੰਦੀ ਜਿਹੜੀ ਹੋਈ ਸੀ, ਉਸ ਤੋਂ ਬਾਅਦ ਇਜ਼ਰਾਈਲ ਨੇ ਦੁਬਾਰਾ ਜਿਹੜਾ ਹੈ ਇੱਕ ਵੱਡਾ ਹਮਲਾ ਰੀਸੈਂਟਲੀ ਕੀਤਾ ਹੈ, ਜਿਸ ਦੇ ਵਿੱਚ 104 ਮੌਤਾਂ ਹੋਈਆਂ ਨੇ। ਤੇ ਸਰਦਾਰ ਅਵਤਾਰ ਸਿੰਘ ਜੀ, ਹਮਲਾ ਕਰਨ ਤੋਂ ਬਾਅਦ ਦੁਬਾਰਾ ਜਿੱਦਾਂ ਪਹਿਲਾਂ ਹੋਇਆ ਸੀ, ਕਹਿੰਦੇ ਕਿ ਹੁਣ ਤੋਂ ਬਾਅਦ ਜਿਹੜੀ ਹੈ ਜੰਗਬੰਦੀ ਦਾ ਦੁਬਾਰਾ ਅਸੀਂ ਐਲਾਨ ਕਰਨੇ ਹੈਗੇ ਆ। ਇਹ ਕਿਹੋ ਜਿਹੀ ਜੰਗਬੰਦੀ ਹੈ ਕਿ ਜਿਸ ਦੇ ਵਿੱਚ ਇੱਕ ਧਿਰ ਜਿਹੜੀ ਹੈ ਉਹ ਹਮਲਾ ਕਰਦੀ ਹੈਗੀ ਹੈ, ਫਿਰ ਜੰਗਬੰਦੀ ਕਰ ਦਿੰਦੀ ਹੈ, ਫਿਰ ਕੁਝ ਦਿਨ ਬਾਅਦ ਹਮਲਾ ਹੁੰਦਾ ਹੈ, ਜੰਗਬੰਦੀ ਹੋ ਜਾਂਦੀ ਹੈ, ਤੇ ਫਿਰ ਜਿਹੜੇ ਆਪਣੇ ਆਪ ਨੂੰ ਦੁਨੀਆ ਦੇ ਲੰਬਰਦਾਰ ਮੁਲਕ ਕਹਿੰਦੇ ਨੇ ਉਹ ਇਸ ਤੇ ਚੁੱਪੀ ਕਿਉਂ ਉਹਨਾਂ ਨੇ ਧਾਰਨ ਕੀਤੀ ਹੋਈ ਹੈ?
ਹਾਂਜੀ, ਉਹ ਡੋਨਲਡ ਟਰੰਪ ਵਾਲੀ ਅਨਪ੍ਰੈਡਿਕਟੇਬਿਲਟੀ ਆ ਇਜ਼ਰਾਈਲ ਦੀ ਵੀ, ਵੀ ਕਦੋਂ ਹਮਲਾ ਕਰ ਦੇਣਾ, ਕਦੋਂ ਜੰਗਬੰਦੀ ਕਰ ਦੇਣੀ ਆ, ਇਹੋ ਆਪਣੀਆਂ ਟਰਮਸ ਐਂਡ ਕੰਡੀਸ਼ਨਸ ਤੇ ਜਿਹੜਾ ਕਰ ਰਿਹਾ। ਮਨੁੱਖਤਾ ਦਾ ਘਾਣ ਹੋਇਆ ਹੈ, ਲਗਭਗ 1 ਲੱਖ ਤੋਂ ਜ਼ਿਆਦਾ ਲੋਕ ਆ, ਬੱਚਿਆਂ ਸਮੇਤ, ਔਰਤਾਂ ਸਮੇਤ ਮਾਰੇ ਗਏ ਆ, ਬਹੁਤ ਵੱਡੀ ਪੱਧਰ ਤੇ ਭੁੱਖਮਰੀ ਦਾ ਸ਼ਿਕਾਰ ਨੇ। ਕਿਸੇ ਪਾਸਿਓਂ ਵੀ ਜਿਹੜਾ ਉਹਨਾਂ ਦੇ ਖਾਣ ਦੀਆਂ ਵਸਤਾਂ ਆਉਣ ਦੀਆਂ ਸਾਰੀਆਂ ਰੋਕਾਂ ਲਾਈਆਂ ਨੇ, ਨਹੀਂ ਆਉਣ ਦਿੱਤੀਆਂ ਜਾ ਰਹੀਆਂ। ਇਹ ਵੀ ਇੱਕ ਤਰ੍ਹਾਂ ਦਾ ਜੈਨੋਸਾਈਡ ਆ। ਜੇ ਸਿਰਫ ਕਤਲੇਆਮ ਹਥਿਆਰਾਂ ਨਾਲ ਹੀ ਨਹੀਂ ਹੁੰਦਾ, ਅੰਨ ਨਾ ਪਹੁੰਚਣ ਦੇਣਾ ਤੇ ਭੁੱਖ ਨਾਲ ਮਾਰ ਦੇਣਾ, ਇਹ ਵੀ ਇੱਕ ਤਰ੍ਹਾਂ ਦਾ ਜੈਨੋਸਾਈਡ ਆ। ਸੋ ਤੁਹਾਡੀ ਗੱਲ ਠੀਕ ਆ ਵੀ ਇੰਟਰਨੈਸ਼ਨਲ ਸੰਸਥਾਵਾਂ ਨੂੰ ਬੋਲਣ ਦੀ ਲੋੜ ਹੈਗੀ ਆ। ਕੁਝ ਸੰਸਥਾਵਾਂ ਨੇ ਯਤਨ ਕਰਿਆ ਸੀ, ਜਿਹੜੀ ਗ੍ਰੈਟਬਰਗ ਹੈਗੀ ਆ, ਉਹ ਸਵੀਡਨ ਦੀ ਬੱਚੀ ਆ, ਉਹਨੇ ਕਰਿਆ ਸੀ, ਉਹਨੂੰ ਜਿਸ ਤਰ੍ਹਾਂ ਕਾਫੀ ਡਰਾਇਆ ਧਮਕਾਇਆ ਗਿਆ ਹਨਾ, ਤੇ ਹੋਰ ਏਡ ਜਾਣ ਦੀ ਕੋਸ਼ਿਸ਼ ਹੋਈ ਪਰ ਰੋਕ ਦਿੱਤੀ ਗਈ। ਸੋ ਮਨੁੱਖਤਾ ਦਾ ਘਾਣ ਆ ਜਿਹੜਾ ਹੋ ਰਿਹਾ, ਇਹਦੇ ਖਿਲਾਫ ਸਾਰਿਆਂ ਨੂੰ ਆਵਾਜ਼ ਉਠਾਉਣੀ ਚਾਹੀਦੀ ਹੈ, ਈਵਨ ਵੈਸਟਰਨ ਕੰਟਰੀਜ਼ ਨੂੰ, ਯੂਕੇ ਨੂੰ ਤੇ ਹੋਰ ਜਿਹੜੇ ਜਿਹੜੇ ਯੂਰਪੀਅਨ ਕੰਟਰੀਜ਼ ਹੈ ਉਹਨਾਂ ਨੂੰ। ਠੀਕ ਹੈ, ਉਹਨਾਂ ਦੇ ਇਜ਼ਰਾਈਲ ਨਾਲ ਇੱਕ ਯਹੂਦੀ ਹੋਣ ਕਰਕੇ ਰਿਲੇਸ਼ਨ ਆ, ਪਰ ਮਨੁੱਖਤਾ ਦੇ ਘਾਣ ਨੂੰ ਤਾਂ ਜਿਹੜਾ ਰੋਕਿਆ ਜਾਣਾ ਚਾਹੀਦਾ। ਕਿਤੇ ਨਾ ਕਿਤੇ ਇਜ਼ਰਾਈਲ ਦੀ ਪ੍ਰੋਟੈਕਸ਼ਨ ਦੀ ਵੀ ਲੋੜ ਆ, ਪਰ ਨਾਲ ਜਿਹੜੇ ਹੋਰ ਮੁਲਕ ਨੇ, ਗਾਜ਼ਾ ਜਾਂ ਫਲਸਤੀਨ ਜਾਂ ਈਵਨ ਕਤਰ ਤੇ ਵੀ ਹਮਲਾ ਹੋਇਆ, ਉਹਨਾਂ ਦੀ ਪ੍ਰੋਟੈਕਸ਼ਨ ਦੀ ਵੀ ਗਰੰਟੀ ਕਿਸੇ ਪਾਸਿਓਂ ਲੈਣੀ ਚਾਹੀਦੀ ਆ। ਸੋ ਇਜ਼ਰਾਈਲ ਨੂੰ ਅੰਨ੍ਹੇਵਾਹ ਹਮਲੇ ਕਰਨ ਦੀ ਇਜਾਜ਼ਤ ਨਹੀਂ ਦੇਣੀ ਚਾਹੀਦੀ।
ਜੀ ਬਿਲਕੁਲ ਜੀ, ਦੇਖਦੇ ਹਾਂ ਕਿ ਕੀ ਇੰਟਰਨੈਸ਼ਨਲ ਲੈਵਲ ਤੇ ਕੋਈ ਇਸ ਤਰ੍ਹਾਂ ਦੀ ਆਉਣ ਵਾਲੇ ਸਮੇਂ 'ਚ ਕਾਰਵਾਈ ਹੁੰਦੀ ਹੈ ਜਾਂ ਨਹੀਂ। ਪ੍ਰੋਗਰਾਮ ਕਿਹੋ ਜਿਹਾ ਲੱਗਿਆ, ਸਾਨੂੰ ਕਾਲ ਕਰਕੇ ਜ਼ਰੂਰ ਦੱਸਿਆ ਜੀ। ਸਾਡਾ ਸਟੂਡੀਓ ਦਾ ਨੰਬਰ ਹੈ 01215511001। ਅਖੀਰ ਦੇ ਵਿੱਚ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ। ਸਰਦਾਰ ਅਵਤਾਰ ਸਿੰਘ ਹੁਣੀ ਵੀਡੀਓ ਕਾਲ ਤੇ ਸਾਡੇ ਨਾਲ ਜੁੜੇ ਸਨ, ਇਹਨਾਂ ਦਾ ਧੰਨਵਾਦ ਕਰਦੇ ਹਾਂ। ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।